ਇੱਕ ਪਿੰਡ ਵਿੱਚ ਚੰਦੂ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਹ ਰੇਤ 'ਤੇ, ਕੱਚੀ ਜ਼ਮੀਨ 'ਤੇ, ਤਿੱਖੇ ਪੱਥਰਾਂ ਅਤੇ ਛੋਟੀਆਂ ਸੋਟੀਆਂ ਦੇ ਨਾਲ ਤਸਵੀਰਾਂ ਖਿੱਚਦਾ ਸੀ। ਉਸਦੇ ਕੋਲ ਪੈਨਸਿਲ ਜਾਂ ਫਿਰ ਕਾਗਜ਼ ਖਰੀਦਣ ਦੇ ਲਈ ਪੈਸੇ ਨਹੀਂ ਸਨ। ਉਹ ਹਮੇਸ਼ਾ ਸੋਚਦਾ ਸੀ ਕਿ ਕਾਸ਼ ਮੇਰੇ ਕੋਲ ਪੈਨਸਿਲ ਹੁੰਦੀ ਤਾਂ ਮੈਂ ਅਜਿਹੀਆਂ ਖੂਬਸੂਰਤ ਤਸਵੀਰਾਂ ਬਣਾ ਲੈਂਦਾ। ਪਰ ਉਹ ਹਰ ਰੋਜ਼ ਪੂਰੀ ਲਗਨ ਦੇ ਨਾਲ ਆਪਣੀਆਂ ਤਸਵੀਰਾਂ ਖਿੱਚਦਾ ਰਿਹਾ। ਇੱਕ ਦਿਨ ਜਦੋਂ ਉਹ ਡਰਾਇੰਗ ਕਰ ਰਿਹਾ ਸੀ ਤਾਂ ਉਸ ਦੀ ਮੁਲਾਕਾਤ ਇੱਕ ਬੁੱਢੇ ਆਦਮੀ ਨਾਲ ਹੋਈ। ਉਸਨੇ ਚੰਦੂ ਨੂੰ ਇੱਕ ਪੈਨਸਿਲ ਦਿੱਤੀ ਅਤੇ ਕਿਹਾ ਕਿ ਤੂੰ ਇਸ ਪੈਨਸਿਲ ਦੇ ਨਾਲ ਸਿਰਫ ਗਰੀਬਾਂ ਨੂੰ ਹੀ ਤਸਵੀਰਾਂ ਬਣਾ ਕੇ ਦੇਣਾ ਅਤੇ ਜੇਕਰ ਤੁਹਾਨੂੰ ਕਦੇ ਲੋੜ ਹੋਵੇ ਤਾਂ ਤੁਸੀਂ ਇਸ ਪੈਨਸਿਲ ਦੀ ਮਦਦ ਦੇ ਨਾਲ ਮੈਨੂੰ ਬੁਲਾ ਸਕਦੇ ਹੋ। ਇਹ ਕਹਿੰਦਿਆਂ ਹੀ ਬੁੱਢਾ ਗਾਇਬ ਹੋ ਗਿਆ। ਚੰਦੂ ਬਹੁਤ ਖੁਸ਼ ਹੋਇਆ। ਉਸਨੇ ਅੰਬ ਦੀ ਤਸਵੀਰ ਖਿੱਚੀ। ਵਾਹ, ਕੀ ਗੱਲ ਹੈ! ਅਚਾਨਕ ਉਹ ਅੰਬ ਅਸਲੀ ਹੋ ਗਿਆ। ਫਿਰ ਉਸਨੇ ਇੱਕ ਕੁੱਤੇ ਦੀ ਤਸਵੀਰ ਖਿੱਚੀ ਅਤੇ ਉਹ ਵੀ ਅਸਲੀ ਕੁੱਤਾ ਬਣ ਗਿਆ। ਇਹ ਕੀ ਹੈ? ਇਹ ਇੱਕ ਜਾਦੂਈ ਪੈਂਸਿਲ ਹੈ। ਬੁੱਢੇ ਚਾਚਾ ਜੀ, ਮੈਨੂੰ ਤੁਹਾਡੇ ਸ਼ਬਦ ਹਮੇਸ਼ਾ ਯਾਦ ਰਹਿਣਗੇ। ਹੁਣ ਚੰਦੂ ਨੇ ਭੋਜਨ ਦੀ ਤਸਵੀਰ ਖਿੱਚੀ। ਉਹ ਵੀ ਅਸਲੀ ਭੋਜਨ ਬਣ ਗਿਆ। ਫਿਰ ਉਸਨੇ ਆਪਣੇ ਮਾਪਿਆਂ ਦੇ ਲਈ ਕੱਪੜੇ, ਫਲ ਬਣਾਏ, ਅਨਾਜ ਆਦਿ ਦੀਆਂ ਤਸਵੀਰਾਂ ਬਣਾਈਆਂ। ਉਹ ਸਭ ਅਸਲੀ ਬਣ ਗਏ। ਚੰਦੂ ਗਰੀਬਾਂ ਨੂੰ ਜੋ ਵੀ ਚਾਹੀਦਾ ਸੀ, ਤਿਆਰ ਕਰਕੇ ਉਹਨਾਂ ਨੂੰ ਦੇ ਦਿੰਦਾ ਸੀ। ਪਿੰਡ ਦੇ ਲੋਕ ਚੰਦੂ ਤੋਂ ਬਹੁਤ ਖੁਸ਼ ਸਨ ਕਿਉਂਕਿ ਉਹ ਗਰੀਬਾਂ ਦੀ ਮਦਦ ਕਰਦਾ ਸੀ। ਇਹ ਖਬਰ ਰਾਜੇ ਦੇ ਕੰਨਾਂ ਤੱਕ ਪਹੁੰਚ ਗਈ। ਰਾਜੇ ਨੇ ਚੰਦੂ ਨੂੰ ਬੁਲਾਇਆ ਤੇ ਹੁਕਮ ਦਿੱਤਾ, ਪਹਿਲਾਂ ਮਹਿਲ ਦੇ ਬਗੀਚੇ ਦੇ ਵਿੱਚ ਇੱਕ ਸੁਨਹਿਰੀ ਦਰਖਤ ਬਣਾਓ ਅਤੇ ਆਪਣੀ ਇਹ ਪੈਨਸਿਲ ਮੇਰੇ ਹਵਾਲੇ ਕਰੋ। ਮਹਾਰਾਜ, ਤੁਹਾਡੇ ਕੋਲ ਬਹੁਤ ਪੈਸਾ ਹੈ। ਮੈਂ ਗਰੀਬਾਂ ਦੇ ਲਈ ਹੀ ਤਸਵੀਰਾਂ ਬਣਾਉਂਦਾ ਹਾਂ। ਰਾਜਾ ਗੁੱਸੇ ਦੇ ਵਿੱਚ ਆ ਗਿਆ ਤੇ ਉਸ ਤੋਂ ਪੈਨਸਿਲ ਖੋਹਣ ਦਾ ਹੁਕਮ ਦੇ ਦਿੱਤਾ।